ਤਾਂ ਫਰੀਦਕੋਟ ਪੁਲਿਸ ਨੇ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਹੋਏ ਕੀਪਿੰਗ ਇਨ 뷰 ਆਰ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਕ੍ਰਾਈਮ ਐਸ ਪਰ ਦਾ ਡਾਇਰੈਕਸ਼ਨਸ ਆਫ ਆਰ ਆਨਰੇਬਲ ਸੀਐਮ ਸਾਹਿਬ ਆਰ ਸਟੇਟ ਡੀਜੀਪੀ ਸਾਹਿਬ ਉਹਨਾਂ ਦੀ ਜੀ ਸਾਨੂੰ ਜਿਹੜੀ ਹਦਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਹੀ ਅਸੀਂ ਕੰਮ ਕਰਦੇ ਹੋਏ ਇਮੀਡੀਏਟਲੀ ਸਾਡੀ ਸਾਰੀਆਂ ਟੀਮਾਂ ਮੌਕੇ ਤੇ ਪਹੁੰਚੀ ਐਂਡ ਇਹਦੇ ਵਿੱਚ ਲੈਡ ਬਾਈ ਆਰ ਐਸਪੀ ਡੀ ਜਸ ਮੀਟ ਜੀ ਐਂਡ ਡੀਐਸਪੀ ਫਰੀਦਕੋਟ ਸ਼ਮਸ਼ੇਰ ਜੀ ਸਾਡੀ ਸਾਰੇ ਹੀ ਜਿਹੜੇ ਵਿੰਗਸ ਹੈਗੇ ਉਹਨਾਂ ਨੇ ਬਿਲਕੁਲ ਸਿਨਰਜਿਸਟਿਕਲੀ ਕੰਮ ਕੀਤਾ ਜਿਦੇ ਸੀਆਈਏ ਫਰੀਦਕੋਟ ਸੀਆਈਏ ਜੈਟੋ ਸਾਡੇ ਟੈਕਨੀਕਲ ਵਿੰਗ ਸਾਡੀ ਸਪੈਸ਼ਲ ਬ੍ਰਾਂਚ ਨਾਰਕੋਟਿਕ ਸੈਲ ਐਸਐਚਓ ਅਦਰ ਫਰੀਦਕੋਟ ਸਾਰੇ ਹੀ ਬੰਦੇ ਸੈਲਫ ਮੋਟੀਵੇਟ ਹੋ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਨਾ ਹੀ ਉਹਨਾਂ ਨੇ ਸਿਚੁਏਸ਼ਨ ਨੂੰ ਉਸ ਵੇਲੇ ਕੰਟਰੋਲ ਕੀਤਾ ਬਲਕਿ ਓਵਰ ਦਾ ਪੀਰੀਅਡ ਆਫ ਨੈਕਸਟ 3 ਡੇਸ ਵੀ ਰੇਡਡ ਵੇਰੀਅਸ ਡਿਸਟ੍ਰਿਕਟਸ ਜਿਦੇ ਚ ਮੁਕਸਰ ਮੋਗਾ ਫਿਰੋਜ਼ਪੁਰ ਇਥੇ ਲੋਕਲ ਫਰੀਦਕੋਟ ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ ਬਟਾਲੇ ਤੱਕ ਅਸੀਂ ਗਏ ਆਂ ਔਰ ਬੈਕ ਟੂ ਬੈਕ ਇਹਦੇ ਗਾਂ ਤੋਂ ਗਾਂ ਅਸੀਂ ਬੰਦੇ ਆਈਡੈਂਟੀਫਾਈ ਕੀਤੇ ਇਹਨਾਂ ਦੀ ਬੈਕਵਰਡ ਲਿੰਕੇਜਸ ਅਸੀਂ ਜੋੜੀਆਂ ਉਹਦੇ ਵਿੱਚ ਵੀ ਹੈਵ ਬੀਨ ਏਬਲ ਟੂ ਨੈਬ 6 ਪੀਪਲ ਜਿਹੜੇ ਇਹਦੇ ਚ ਇਨਕਲੂਡਿੰਗ ਦਾ ਪਰਸਨ ਜਿਹਦੇ ਉੱਤੇ ਇਹ ਅਲੀਗੇਸ਼ਨਸ ਨੇ ਕਿ ਉਹਨੇ ਫਾਇਰ ਕੀਤਾ ਸੀ ਉਹਨੋਂ ਵੀ ਅਸੀਂ ਫੜਨ ਚ ਕਾਮਯਾਬ ਹੋ ਗਏ ਆਂ so this fir number 146 dated 14/9/24 14, 14, under sections 109 351 subsection 3 191 subsection 3 190 111 subsection 2b bns 25 arms act 4 oblique 5 explosive substance act registered hua sidder Faridkot ke so you can see ki assi ek bahut uh, stringent tarah ma de vich assi ye parcha ditta hai ਵੀ ਆਲਸੋ ਵਾਂਟਡ ਟੂ ਸੈਂਡ ਅ ਵੈਰੀ ਸਟਰੋਂਗ ਮੈਸੇਜ ਕਿ ਅਗਰ ਕੋਈ ਵੀ ਮਾੜਾ ਆਨਸਰ ਗੁੰਡਾ ਆਨਸਰ ਇਸ ਟਾਈਪ ਦੇ ਕੋਈ ਹੱਤਕ ਕਰਨ ਦੀ ਕੋਸ਼ਿਸ਼ ਕਰੇਗਾ ਅਸੀਂ ਉਹਨੂੰ ਬਹੁਤ ਟਫ ਸੈਕਸ਼ਨਸ ਜਿਹੜੇ ਕਾਨੂੰਨ ਨੇ ਸਾਨੂੰ ਅਲਾਉ ਕੀਤੇ ਐ ਉਹ ਚ ਅਸੀਂ ਬੁੱਕ ਕਰਨਗੇ ਤੁਸੀ ਅਸੀਂ ਪੜਾਂਗੇ ਤਾਂ ਅਸੀਂ ਤੁਹਾਨੂੰ ਜੇਲ੍ਹ ਚ ਭੇਜਾਂਗੇ ਜਿਹੜੇ ਬੰਦੇ ਅਰੈਸਟ ਹੋਏ ਇਹਦੇ ਚ ਉਹਨਾਂ ਦੇ ਨਾਂ ਹੈਗੇ ਰੋਬਿਨ ਸਿੰਘ ਉਰਫ ਘਗਾ ਸਤਨਾਮ ਸਿੰਘ ਗੁਰਤੇਜ ਸਿੰਘ ਸੁਖਾ ਸਿੰਘ ਸੰਦੀਪ ਸਿੰਘ ਔਰ ਕਾਕੂ ਸਿੰਘ ਜਿਹੜਾ ਇਹ ਰੋਬਿੰਦ ਸਿੰਘ ਤੇ ਸੁਖਾ ਸਿੰਘ ਹੈ ਇਹਨਾਂ ਦੇ ਉੱਤੇ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਤੇ ਇਹਨਾਂ ਤੇ ਪਹਿਲੇ ਵੀ ਪੁਰਾਣੇ ਪਰਚੇ ਹਨ ਇਹਨਾਂ ਦੀ ਪੁਰਾਣੀ ਇੱਕ ਪ੍ਰੀਵੀਅਸ ਐਨਿਮੀਟੀ ਚੱਲਦੀ ਸੀ ਜੀ ਦੋ ਗਰੁੱਪਸ ਹੈ ਤੇ ਇਹ ਚ ਜਿਹੜਾ ਦੂਜਾ ਗਰੁੱਪ ਹੈ ਉਹਦਾ ਵੀ ਅਸੀਂ ਐਂਟਿਸਿਡੈਂਸ ਚੈੱਕ ਕਰਦੇ ਪਏ ਜੀ ਟੋਟਲ ਅਸੀਂ 6 ਬੰਦੇ ਇਹਦੇ ਵਿੱਚ ਅਰੈਸਟ ਕਰ ਚੁੱਕੇ ਨੇ ਇਨੀਸ਼ੀਅਲੀ ਇਹਦੇ ਵਿੱਚ ਜਿਹੜੇ ਫੈਮਲੀ ਨੇ ਲਿਖਵਾਏ ਸੀ 19 ਪੀਪਲ ਉਹਨਾਂ ਦੇ ਨਾਮ ਲਿਖਵਾਏ ਆ ਬਟ ਵੀ ਆਰ ਵੈਰੀਫਾਈਂਗ ਵੈਦਰ ਦੇ ਵਰ ਐਕਚੁਅਲੀ ਇਨਵੋਲਡ ਇਨ ਦਿਸ ਵੀ ਵਾਂਟ ਕਿ ਸਿንስ ਇਹ ਇਤਨਾ ਸਟ੍ਰਿੰਜੈਂਟ ਪਰਚਾ ਹੈ ਇਨੀ ਸਖਤ ਧਾਰਾਵਾਂ ਦੇ ਵਿੱਚ ਹੈ ਤੇ ਅਸੀਂ ਪ੍ਰੋਪਰ ਇਹ ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕਟ ਰੋਲ ਸਾਨੂੰ ਸਾਹਮਣੇ ਆਇਆ ਸੀ ਅਸ ਪਰ ਦਾ ਟੈਕਨੀਕਲ ਐਂਡ ਹਿਊਮਨਟ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੋਇਆ ਹੈ ਬਾਕੀਆਂ ਦੇ ਮਦਰ ਵੀ ਅਸੀਂ ਹੈਗਾ ਫੜ ਲਾ ਪਟਨਾ ਚ ਜਿਹੜਾ ਬੱਤ ਹੈ ਕਿ ਸੀ ਇਨਵੋਲਵਰੀਆ ਮਿਸਟਰ ਜੋ ਵੀ ਹੈ ਉਹ ਕ੍ਰਮ ਕਰ ਲੇਗੇ ਉਹ ਦੇ ਰਿਗਾਰਡਿੰਗ ਸਾਡੇ ਕੋਲ ਲੀਡਸ ਹੈਗੇ ਬਹੁਤ ਮੇਜਰ ਐਂਡ ਵੈਰੀ ਸੂਨ ਵੀਲ ਬੀ ਏਬਲ ਟੂ ਗੈਟ ਦੈਟ ਅਸਰ ਉਹ ਜਿਹੜਾ ਇੰਜਰੀਡ ਰੈਸ਼ਨ ਦੀ ਹੁਣ ਕੰਡੀਸ਼ਨ ਉਹ ਬਿਲਕੁਲ ਸਟੇਬਲ ਹੈ ਜੀ ਹੀ ਇਜ਼ ਆਊਟ ਆਫ ਡੇਂਜਰ ਇੱਕ ਬੰਦੇ ਇੰਜਰੀਡ ਹਾਂਜੀ ਇੱਕ ਬੰਦੇ ਨੂੰ ਇੰਜਰੀ ਹੋਈ ਸੀ ਉਹਦੇ ਐਂਡ ਇਦੇ ਚਾਇਰਪੋਰਟ ਵਾਂ ਟੂ ਸਪੈਸ਼ਲੀ ਕਾਮੈਂਡ ਮਾਈ ਟੀਮ ਕੀ ਜਿਹੜਾ ਮੌਕੇ ਦਾ ਰਿਸਪਾਂਸ ਸੀ ਇਨਾ ਸਵਿਫਟ ਸੀ ਕਿ ਜਾ ਕੇ ਉਥੇ ਸਿਚੁਏਸ਼ਨ ਨੂੰ ਹੈਂਡਲ ਅਸੀਂ ਕੀਤਾ ਔਰ ਰਾਤੋਂ ਰਾਤ ਅ ਅਸੀਂ ਬੰਦੇ ਵੀ ਫੜੇ ਔਰ ਗਾਂ ਤੋਂ ਗਾਂ ਉਹ ਲੀਡਸ ਵੀ ਅਸੀਂ ਡਿਵੈਲਪ ਕੀਤੀ ਸੋ ਵੀ ਆਰ ਵਰਕਿੰਗ ਰੀਲੀ ਹਾਰਡ ਅਸੀਂ ਫਰੀਦਪੁਰ ਨੂੰ ਇੱਕ ਸੈਂਕਰੀ ਮਾਹੌਲ ਅਸੀਂ ਦੇ ਪਾਈ